ਸਾਡੀ ਕੋਈ ਹਾਲਤ ਹੀ ਨਹੀਂ। ਮਤਲਬ ਵੀ ਆਹ ਜਿਹੜੀਆਂ ਗੱਲਾਂ ਕਰਨ ਡਏ ਨਾ ਅੱਜ ਅਸੀਂ, ਤੁਸੀਂ ਆਏ ਜੇ ਤੇ ਸਾਡੇ ਅੰਦਰ ਦਾ ਉਬਾਲਾ ਨਿਕਲ ਗਿਆ। ਅਸੀਂ ਇੱਕ ਜਿਉਂਦੇ ਤੁਰੇ ਫਿਰਨ ਡਏ, ਐਵੇਂ ਲਾਸ਼ਾਂ ਹੀ ਨੇ ਸਾਡੀਆਂ, ਕੁਛ ਨਹੀਂ ਸਾਡੇ ਕੋਲ। ਕੀ ਕਿਸੇ ਨੂੰ ਕਹਿ ਸਾਡਾ ਗੁਜ਼ਾਰਾ ਬਹੁਤ ਵਧੀਆ ਚੱਲ ਰਿਹਾ ਹੈ। ਅਸੀਂ ਮਿਹਨਤ ਕਰਦੇ ਹਾਂ, ਆਪਣੇ ਪਰਿਵਾਰ ਨੂੰ ਪਾਲਣ ਡਏ ਹਾਂ, ਸਾਨੂੰ ਹੜ੍ਹ ਨੇ ਮਾਰਤਾ। ਅਸੀਂ ਠੇਕੇ 'ਤੇ ਲੈ ਕੇ ਖੇਤੀ ਕਰਨ ਡਏ ਹਾਂ। ਠੇਕਾ ਦੇ ਦਿੱਤਾ, ਪੈਸੇ ਦੇ ਦਿੱਤੇ ਨੇ, ਫਸਲ ਸਾਡੇ ਪੱਕੇ, ਹੁਣ ਝੋਨੇ ਨਿਸਰੇ ਖਰਾਬ ਹੋ ਗਏ ਆ।
ਇਸ ਵਕਤ ਅਸੀਂ ਗੁਰਦਾਸਪੁਰ ਜ਼ਿਲ੍ਹੇ 'ਚ ਮੌਜੂਦ ਹਾਂ। ਪਿੰਡ ਹੈ ਧਰਮਕੋਟ ਪੱਤਣ। ਇੱਥੇ ਹੜ੍ਹਾਂ ਦੇ ਪਾਣੀ ਨੇ ਤਬਾਹੀ ਦੇ ਨਿਸ਼ਾਨ ਛੱਡੇ ਨੇ ਜੋ ਦਿਲ ਝੰਜੋੜ ਕੇ ਰੱਖ ਦੇਣਗੇ। ਧਰਮਕੋਟ ਪੱਤਣ ਮੈਂ ਪਿੰਡ ਦਾ ਨਾਮ ਇਸ ਲਈ ਦੱਸ ਰਹੀ ਹਾਂ ਕਿ ਜਿਹੜੇ ਲੋਕ ਇਹਨਾਂ ਦੀ ਮਦਦ ਦੇ ਲਈ ਅਜੇ ਤੱਕ ਨਹੀਂ ਪਹੁੰਚੇ, ਉਹ ਜ਼ਰੂਰ ਪਹੁੰਚਣ, ਕਿਉਂਕਿ ਇਸ ਪਿੰਡ ਨੂੰ, ਇੱਥੋਂ ਦੇ ਲੋਕਾਂ ਨੂੰ ਤੁਹਾਡੇ ਮਦਦ ਦੀ ਬਹੁਤ ਜ਼ਰੂਰਤ ਹੈ। ਇੱਕ ਵਾਰੀ ਹਾਲਾਤ ਤੁਹਾਨੂੰ ਵਿਖਾ ਦਿੰਨੇ ਆ। ਇਹ ਜਸਪਾਲ ਸਿੰਘ ਦਾ ਘਰ ਹੈ। ਇਸ ਘਰ ਦੇ ਵਿੱਚ ਦੇਖੋ ਕਿ ਪਹਿਲਾਂ ਹੀ ਕੱਚਾ ਹੀ ਘਰ ਸੀ, ਖਾਣ ਵਾਲੇ ਦਾਣੇ ਜਿਹੜੇ ਨੇ ਉਹ ਵੀ ਪਾਣੀ ਦੇ ਵਿੱਚ ਭਿੱਜ ਚੁੱਕੇ ਨੇ, ਉਹ ਵੀ ਖਾਣ ਜੋਗੇ ਰਹੇ ਨਹੀਂ ਹੈ। ਹਾਲਾਤ ਜਿਹੜੇ ਨੇ ਇਹਨਾਂ ਦੇ ਬਦ ਤੋਂ ਬਦਤਰ ਹੋ ਰਹੇ ਨੇ। ਰਿਸ਼ਤੇਦਾਰਾਂ ਦੇ ਘਰ ਜਾ ਕੇ ਸੋ ਰਹੇ ਨੇ, ਆਪਣਾ ਕੋਈ ਪਤਾ ਠਿਕਾਣਾ ਨਹੀਂ ਹੈ, ਕਿਉਂਕਿ ਇਹ ਜਿਹੜਾ ਘਰ ਹੈ ਇਹ ਹੁਣ ਰਹਿਣ ਜੋਗਾ ਨਹੀਂ ਰਿਹਾ, ਇਸ ਨੂੰ ਮਦਦ ਦੀ ਜ਼ਰੂਰਤ ਹੈ। ਜਸਪਾਲ ਸਿੰਘ ਕਹਿੰਦੇ ਕਿ ਉਹਨਾਂ ਨੇ ਠੇਕੇ ਤੇ ਜ਼ਮੀਨ ਲਈ ਸੀ, ਹੁਣ ਖੇਤ ਵੀ ਨਹੀਂ ਬਚੇ। ਬਾਹਰ ਉਹਨਾਂ ਦੇ ਇੱਕ ਦੋ ਟਰਾਲੀਆਂ ਤੂੜੀ ਦੀ ਸੀ, ਉਹ ਵੀ ਪਾਣੀ ਦੇ ਵਿੱਚ ਭਿੱਜ ਗਈ ਹੈ। ਬਹੁਤ ਨੁਕਸਾਨ ਹੋਇਆ। ਇਹ ਦੇਖੋ ਕਿ ਕਹਿੰਦੇ 8 ਤੋਂ 10 ਫੁੱਟ ਪਾਣੀ ਇਹਨਾਂ ਦੇ ਘਰ 'ਚ ਵੜਿਆ। ਇਹ ਦੇਖੋ ਕਿੰਨੇ ਵੱਡੇ ਵੱਡੇ ਖੱਡੇ ਜੋ ਨੇ ਉਹ ਬਣੇ ਹੋਏ ਨੇ। ਇਸ ਤਰ੍ਹਾਂ ਕੱਚਾ ਘਰ ਹੈ, ਅੰਦਰ ਰਹਿਣ ਜੋਗਾ ਕਮਰਾ ਨਹੀਂ ਰਿਹਾ, ਛੱਤ ਜਿਹੜੀ ਹੈ ਉਹ ਚੋ ਰਹੀ ਹੈ, ਰਸੋਈ 'ਚ ਵੀ ਕੁਝ ਬਚਿਆ ਨਹੀਂ ਹੈ। ਬਸ ਇਹਨਾਂ ਨੇ ਆਪਣੀ ਜਾਨ ਹੀ ਬਚਾਈ ਹੈ, ਘਰ ਦੇ ਵਿੱਚ ਕੁਝ ਜੋ ਹੈ ਉਹ ਰਹਿ ਨਹੀਂ ਗਿਆ। ਜਸਪਾਲ ਸਿੰਘ ਜੀ, ਅਸੀਂ ਦੇਖ ਰਹੇ ਬਹੁਤ ਹੀ ਮਾੜੇ ਹਾਲਾਤ ਨੇ। ਇਸ ਮੀਂਹ ਨੇ, ਇਹਨਾਂ ਹੜ੍ਹਾਂ ਨੇ ਕੁਝ ਛੱਡਿਆ ਹੀ ਨਹੀਂ ਹੈ। ਤੁਸੀਂ ਦੇਖੋ ਕਿ ਥੱਲੇ ਗਾਰਾ ਹੀ ਹੈ, ਇੱਥੇ ਕੋਈ ਕਿਵੇਂ ਰਹੇਗਾ, ਕਿਵੇਂ ਸੋਏਗਾ? ਇੰਨੀ ਤਿਲਕਣ ਹੈ, ਇੰਨੀ ਬਦਬੂ ਆ ਰਹੀ ਹੈ ਤੇ ਤੁਸੀਂ ਦੇਖੋ ਕਿ ਅਜੇ ਬਿਮਾਰੀਆਂ ਕਿੰਨੀਆਂ ਇਸ ਘਰ ਨੂੰ, ਇਸ ਪਿੰਡ ਨੂੰ ਘੇਰਨਗੀਆਂ। ਇਹ ਘਰ ਸੀ ਤੁਹਾਡਾ, ਇੱਥੇ ਤੁਸੀਂ ਰਹਿ ਰਹੇ ਸੀ, ਇਹ ਕਮਰਾ, ਤੇ ਹੁਣ ਵੀ ਛੱਤ ਚੋ ਰਹੀ ਹੈ ਤੇ ਕੀ ਤੁਸੀਂ ਕਹਿਣਾ ਚਾਹੋਗੇ?
ਹਾਂਜੀ। ਜੀ, ਕਹਿਣਾ ਅਸੀਂ ਕੀ ਚਾਹੁੰਦੇ ਹਾਂ, ਅਸੀਂ ਇਹ ਕਹਿੰਦੇ ਹਾਂ ਵੀ ਸਾਡੀ ਕਿਸੇ ਨੇ ਬਾਤ ਨਹੀਂ ਪੁੱਛੀ, ਕੋਈ ਸਾਡੇ ਕੋਲ ਪਹੁੰਚਾ ਨਹੀਂ ਅਜੇ ਤੱਕ। ਸਾਡੀ ਪਬਲਿਕ ਮਦਦ ਕਰਨ ਡਈ ਆ, ਰਾਸ਼ਨ ਪਾਣੀ ਦੇਣ ਡਈ ਆ, ਪੱਠੇ ਦੇਣ ਡਈ ਲਿਆ ਕੇ। ਅਸੀਂ ਠੇਕੇ 'ਤੇ ਜ਼ਮੀਨ ਲੈ ਕੇ ਖੇਤੀਬਾੜੀ ਕਰਦੇ।
ਕਿੰਨੇ ਲਈ ਸੀ ਤੁਸੀਂ?
ਅਸੀਂ 8 ਏਕੜ ਜ਼ਮੀਨ ਆ ਸਾਡੇ ਕੋਲ ਠੇਕੇ 'ਤੇ। ਉਹ ਸਾਡਾ ਝੋਨਾ ਨਿਸਰਿਆ, ਖਰਾਬ ਹੋ ਗਿਆ। ਗਾਂਹ ਸਾਡੇ ਕੋਲ ਕੋਈ ਪੈਸਾ ਨਹੀਂ, ਕੋਈ ਖਾਦ ਬੀਜ ਵਾਸਤੇ। ਅਸੀਂ ਬੇਨਤੀ ਕਰਨੇ ਆ ਵੀ ਸਾਡੀ ਮਦਦ ਕੀਤੀ ਜਾਏ। ਸਾਡੇ ਕੱਚੇ ਕਮਰੇ ਬਾਲਿਆਂ ਵਾਲੇ ਆ, ਇਹ ਚੋਣ ਡਏ ਆ। ਅਸੀਂ ਕਿਸੇ ਦੇ ਘਰ ਜਾ ਕੇ ਰਹਿ ਰਹੇ ਆ। ਬਸ ਹੋਰ ਕੀ ਕਹਿਣਾ, ਹੋਰ ਤੇ ਅਸੀਂ ਨਾ।
ਉਹ ਕਹਿ ਰਹੇ ਨੇ ਰਾਸ਼ਨ ਇਹਨਾਂ ਨੂੰ ਮਿਲ ਰਿਹਾ, ਹੋਰ ਮਦਦ ਮਿਲ ਰਹੀ ਹੈ, ਪਰ ਇਸ ਵਕਤ ਜੋ ਹੈ ਇਸ ਘਰ ਨੂੰ ਜ਼ਰੂਰਤ ਹੈ ਕਿਸੇ ਮਦਦ ਦੀ, ਤਾਂ ਕਿ ਇਹਨਾਂ ਦਾ ਜਿਹੜਾ ਕੱਚਾ ਕੋਠਾ ਜਿਹੜਾ ਚੋ ਰਿਹਾ ਹੈ, ਬਾਲਿਆਂ ਵਾਲਾ ਘਰ ਹੈ, ਇਹ ਵੀ ਨਹੀਂ ਪਤਾ ਕਿ ਕਦੋਂ ਡਿੱਗ ਜਾਣ। ਖਤਰੇ ਤੋਂ ਖਾਲੀ ਨਹੀਂ ਹੈ ਇੱਥੇ ਰਹਿਣਾ।
ਹਾਂਜੀ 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 ਅਸੀਂ ਇਹੋ ਆਉਂਦੇ ਹਾਂ ਵੀ ਸਾਡੀ ਕੋਈ ਮਦਦ ਕਰੇ ਭੈਣ ਭਰਾ, ਅਸੀਂ ਆਪਣੇ ਕਮਰਾ ਹੀ ਕੋਈ ਸਾਨੂੰ ਚੱਜ ਨਾਲ ਪਾ ਕੇ ਦੇ ਦੇ ਜਿਹਦੇ 'ਚ ਅਸੀਂ ਰਹੀਏ। ਬਾਕੀ ਠੀਕ ਹੈ, ਜਿੱਦਾਂ ਦਾ ਸਮਾਂ ਚੱਲਣ ਡਿਆ, ਕਾਰੋਬਾਰ ਤਾਂ ਇਹੋ ਹੀ ਆ ਦਿਹਾੜੀ ਦੱਪੇ ਦਾ ਸਾਡਾ।
ਤੇ ਇਹ ਦੇਖੋ ਕਮਰਾ ਵੀ ਇਹ ਥੱਲਿਓਂ।
ਹਾਂਜੀ, ਵੇਖੋ ਜੀ, ਇਹ ਹੁਣ ਮੀਂਹ ਪਿਆ, ਉੱਤੋਂ ਪਾਣੀ 4 8 ਤਰੀਕ ਦਾ ਅੱਜ ਨੌਵਾਂ ਦਿਨ ਆ ਪਾਣੀ ਆਉਣ ਡਿਆ ਜਿੱਦਣ ਦਾ। ਅੱਜ ਫੇਰ ਰਾਵੀ ਚੜ੍ਹ ਰਹੀ ਆ, ਅੱਜ ਫੇਰ ਪਾਣੀ ਚੱਲ ਜਾਣਾ ਘਰਾਂ ਦੇ ਵਿੱਚ ਅਤੇ ਫਿਰ ਕੱਚੇ ਥਾਂ ਨੇ ਅਤੇ ਫਰਸ਼ ਬਹਿਣ ਡਏ ਨੇ ਇੱਥੇ। ਇਹ ਤਾਂ ਕੱਚਾ ਵਾ, ਕੀ ਕਹਿ ਸਕਦੇ ਇਹਦੇ ਵਿੱਚ ਅਤੇ ਸਾਡੀ ਕੋਈ ਹਾਲਤ ਹੀ ਨਹੀਂ। ਮਤਲਬ ਵੀ ਆਹ ਜਿਹੜੀਆਂ ਗੱਲਾਂ ਕਰਨ ਡਏ ਨਾ ਅੱਜ ਅਸੀਂ, ਤੁਸੀਂ ਆਏ ਜੇ ਤਾਂ ਸਾਡੇ ਅੰਦਰ ਦਾ ਬਾਲਾ ਨਿਕਲ ਗਿਆ। ਅਸੀਂ ਇੱਕ ਜਿਉਂਦੇ ਤੁਰੇ ਫਿਰਨ ਡਏ ਐਵੇਂ, ਲਾਸ਼ਾਂ ਹੀ ਨੇ ਸਾਡੀਆਂ, ਕੁਛ ਨਹੀਂ ਸਾਡੇ ਕੋਲ। ਕੀ ਕਿਸੇ ਨੂੰ ਕਹਿ ਕੋਈ ਆ ਨਹੀਂ ਜਾਂਦਾ ਸਾਡੇ ਕੋਲ ਅੱਗੇ, ਇਹਨੂੰ ਕੁਛ ਨਹੀਂ ਕਹਿ ਸਕਦੇ ਅਸੀਂ।
ਤੁਸੀਂ ਸੋਚੋ।
ਸਾਡਾ ਗੁਜ਼ਾਰਾ ਬਹੁਤ ਵਧੀਆ ਚੱਲ ਰਿਹਾ ਹੈ। ਅਸੀਂ ਮਿਹਨਤ ਕਰਦੇ ਹਾਂ, ਆਪਣੇ ਪਰਿਵਾਰ ਨੂੰ ਪਾਲਣ ਡਏ ਹਾਂ, ਸਾਨੂੰ ਹੜ੍ਹ ਨੇ ਮਾਰਤਾ।
ਪਰਿਵਾਰ 'ਚ ਹੋਰ ਕੌਣ ਕੌਣ ਹੈ?
ਹਾਂ, ਪਰਿਵਾਰ 'ਚ ਮੈਂ ਚਾਰ, ਮੇਰੀਆਂ ਤਿੰਨ ਲੜਕੀਆਂ ਸੀ, ਇੱਕ ਕਾਕਾ, ਦੋ ਕੁੜੀਆਂ ਮੈਂ ਵਿਆਹੀਆਂ ਨੇ, ਕਾਕਾ ਵਿਆਹੁਣ ਵਾਲਾ, ਗੁੱਡੀ ਵਿਆਹੁਣ ਵਾਲੀ ਆ। ਅਸੀਂ ਚਾਰ ਜੀਅ ਹਾਂ ਇਸ ਪਰਿਵਾਰ ਦੇ ਵਿੱਚ।
ਬਿਲਕੁਲ, ਬੜੇ ਦਰਦਨਾਕ ਇਹ ਜਿਹੜਾ ਮੰਜ਼ਰ ਪੂਰੇ ਪੰਜਾਬ 'ਚ ਅਸੀਂ ਦੇਖ ਰਹੇ ਹਾਂ ਤੇ ਬਹੁਤ ਹੀ ਮਾੜਾ ਇਹ ਹੋਇਆ ਹੈ ਤੇ ਅਸੀਂ ਸੋਚ ਵੀ ਨਹੀਂ ਸਕਦੇ ਕਿ ਤੁਸੀਂ ਕਿੰਨਾ ਹਾਲਾਤਾਂ ਦੇ ਵਿੱਚ ਰਹਿ ਰਹੇ ਹੋਵੋਗੇ।
ਮੇਰਾ ਇਕੱਲੇ ਦੀ ਇਹ ਹਾਲਤ ਨਹੀਂ ਹੋਈ, ਮੇਰੇ ਅੱਧੇ ਪਿੰਡ ਦੀ ਇਹ ਹਾਲਤ ਹੋ ਗਈ ਆ, ਜਿੱਥੇ ਪਾਣੀ ਨੇ ਮਾਰ ਕੀਤੀ ਹੈ।
ਬਿਲਕੁਲ।
ਹੁਣ ਵੀ ਪਾਣੀ ਪਿੰਡ ਦੇ ਵਿੱਚ ਉੱਪਰਲੇ ਪਾਸਿਓਂ ਪਾਣੀ ਪਿੰਡ 'ਚ ਫੇਰ ਪੈ ਰਿਹਾ। ਇੱਧਰ ਕ੍ਰਿਸਚਨ ਬਰਾਦਰੀ ਦੇ ਘਰ ਨੇ ਅੱਗੇ, ਉਹ ਸਾਰੇ ਡੁੱਬੇ ਪਏ ਆ।
ਤਾਂ ਬਿਲਕੁਲ। ਮਾਤਾ ਜੀ, ਤੁਹਾਡਾ ਕੀ ਨਾਮ ਹੈ?
ਸਰਜੀਤ ਕੌਰ।
ਸੁਰਜੀਤ ਜੀ, ਬੜਾ ਮੁਸ਼ਕਲ ਹੋ ਜਾਂਦਾ ਹੈ।
ਹਾਂਜੀ, ਬਹੁਤ ਮੁਸ਼ਕਲ ਆ।
ਕਿੱਥੇ ਕਿੱਥੇ ਭਟਕ ਰਹੇ ਹੋ? ਇਹ ਘਰ ਬੰਦਾ ਜਿਵੇਂ ਦਾ ਵੀ ਘਰ ਹੋਵੇ, ਕੱਚਾ ਹੋਵੇ, ਪੱਕਾ ਹੋਵੇ, ਘਰ ਤਾਂ ਘਰ ਹੁੰਦਾ ਜਿੱਥੇ ਬੰਦਾ।
ਹਾਂਜੀ, ਬਹੁਤ ਔਖਾ। ਅਸੀਂ ਤੇ ਲੋਕਾਂ ਦੇ ਘਰ ਧੱਕੇ ਖਾਂਦੇ ਫਿਰਨ ਡਏ ਹਾਂ। ਬੜਾ ਔਖਾ।
ਤੇ ਇਹ ਵੀ ਖਤਰੇ ਤੋਂ ਖਾਲੀ ਨਹੀਂ ਹੈ, ਜਿੱਥੇ ਪਾਣੀ ਟਪਕ ਰਿਹਾ ਹੈ, ਥੱਲੇ ਜਿਹੜੇ ਇਹ ਜ਼ਮੀਨ ਹੈ ਇਹ ਧੱਸ ਰਹੀ ਹੈ, ਇੱਥੇ ਪਤਾ ਨਹੀਂ ਕਿੰਨੇ ਖੱਡੇ ਪੈ ਚੁੱਕੇ ਨੇ।
ਹਾਂਜੀ। ਹਾਂਜੀ, ਬੜਾ ਔਖਾ, ਅਸੀਂ ਤੇ ਬੜੇ ਔਖੇ ਆ।
ਸਮਾਨ ਸਾਡਾ ਸਾਰਾ ਬਰਬਾਦ ਹੋ ਗਿਆ, ਜ਼ਮੀਨ ਸਾਡੀ, ਸਾਰਾ ਝੋਨਾ ਬਰਬਾਦ ਹੋ ਗਿਆ।
ਸਾਡੇ ਕੋਲ ਆਪਣੀ ਜ਼ਮੀਨ ਨਹੀਂ ਹੈਗੀ, ਅਸੀਂ ਠੇਕੇ ਤੇ ਲੈ ਕੇ ਖੇਤੀ ਕਰਨ ਡਏ ਹਾਂ ਤੇ ਠੇਕਾ ਦੇ ਦਿੱਤਾ, ਪੈਸੇ ਦੇ ਦਿੱਤੇ ਨੇ, ਫਸਲ ਸਾਡੇ ਪੱਕੇ, ਹੁਣ ਝੋਨੇ ਨਿਸਰੇ ਖਰਾਬ ਹੋ ਗਏ ਆ।
ਇੱਕ ਨੌਜਵਾਨ ਬੇਟਾ ਨਾਲ ਹੈ।
ਇਹ ਪਲੱਸ 2 ਕਰ ਲਈ ਇਹਨੇ, ਇਹ ਕੋਈ ਨੌਕਰੀ ਨਹੀਂ ਕਿਸੇ ਬੰਨੇ ਕੋ ਮਿਲਦੀ।
ਤਾਂ ਬਿਲਕੁਲ ਮਿਹਨਤਕਸ਼ ਕਿਸਾਨ ਨੇ ਜਸਪਾਲ ਸਿੰਘ ਜੀ। ਕਹਿੰਦੇ ਮਿਹਨਤ ਕਰਕੇ ਗੁਜ਼ਾਰਾ ਜੋ ਸੀ ਠੀਕ ਚੱਲ ਰਿਹਾ ਸੀ, ਸੰਤੁਸ਼ਟ ਸੀ, ਪਰ ਇਹ ਜੋ ਕੁਦਰਤ ਦੀ ਮਾਰ ਪਈ ਹੈ, ਇਹਨੇ ਜੋ ਹੈ ਸਭ ਕੁਝ ਤਹਿਸ ਨਹਿਸ ਕਰ ਦਿੱਤਾ ਹੈ। ਇਹ ਘਰ, ਇਸ ਕਮਰੇ 'ਚ ਜਿੱਥੇ ਆਪਾਂ ਖੜੇ ਹਾਂ, ਇੱਥੇ ਸੌਂਦੇ ਸੀ ਇੱਕ ਚੈਨ ਦੀ ਨੀਂਦ, ਪਰ ਦੇਖੋ ਇਹ ਚੈਨ ਜੋ ਹੈ ਉਡਾ ਕੇ ਰੱਖ ਦਿੱਤਾ ਹੈ, ਕੁਝ ਬਚਿਆ ਹੀ ਨਹੀਂ ਹੈ। ਜਿਸ ਵੀ ਸਮਾਨ ਤੇ ਤੁਹਾਡੀ ਨਜ਼ਰ ਪਏਗੀ, ਇਹ ਤਖਤਪੋਸ਼ ਤੁਸੀਂ ਦੇਖ ਪਾ ਰਹੇ ਹੋ, ਇਹ ਵੀ ਕਿਸ ਤਰ੍ਹਾਂ ਪਾਣੀ 'ਚ ਜੋ ਹੈ ਪੂਰਾ ਭਿੱਜ ਗਿਆ ਹੈ, ਇਹ ਖਰਾਬ ਹੋ ਚੁੱਕਾ, ਇੱਥੇ ਸੌਣ ਲਾਇਕ ਥੋੜੀ ਨਾ ਰਿਹਾ ਹੈ। ਤੇ ਇਹ ਜੋ ਤਸਵੀਰਾਂ ਨੇ ਇਹ ਬੇਹੱਦ ਦਰਦਨਾਕ ਨੇ, ਝੰਜੋੜ ਦੇਣ ਵਾਲੀਆਂ ਨੇ। ਸਿਰਫ ਇਹ ਜਸਪਾਲ ਸਿੰਘ ਜੀ ਦੀ ਕਹਾਣੀ ਨਹੀਂ ਹੈ, ਇਸ ਤਰ੍ਹਾਂ ਦੇ ਬਹੁਤ ਸਾਰੇ ਐਸੇ ਪਰਿਵਾਰ ਨੇ ਜੋ ਇਸ ਵਕਤ ਇਸ ਦਹਲੀਜ਼ ਤੇ ਖੜੇ ਨੇ, ਜਿਨ੍ਹਾਂ ਦੇ ਨਾ ਅੱਗੇ ਕੁਛ ਹੈ ਨਾ ਪਿੱਛੇ ਕੁਛ ਦਿਖਦਾ ਪਿਆ ਹੈ, ਕੁਝ ਸਮਝ ਨਹੀਂ ਆ ਰਿਹਾ ਕਿ ਕਿਸ ਤਰ੍ਹਾਂ ਗੁਜ਼ਾਰਾ ਹੋਣਾ ਹੈ। ਸੋ ਇਸ ਵਕਤ ਪੰਜਾਬ ਨੂੰ ਜ਼ਰੂਰਤ ਹੈ, ਇਹਨਾਂ ਪੰਜਾਬੀਆਂ ਨੂੰ ਜ਼ਰੂਰਤ ਹੈ ਕਿ ਮਦਦ ਇਹਨਾਂ ਦੀ ਹੋਵੇ। ਬਹੁਤ ਸਾਰੇ ਲੋਕ, ਅਸੀਂ ਧੰਨਵਾਦ ਉਹਨਾਂ ਸਾਰੇ ਲੋਕਾਂ ਦਾ ਕਰਦੇ ਹਾਂ ਜੋ ਇਸ ਵਕਤ ਮਦਦ ਦੇ ਲਈ ਅੱਗੇ ਆ ਰਹੇ ਨੇ, ਰਾਸ਼ਨ ਪਹੁੰਚਾ ਰਹੇ ਨੇ, ਹੋਰ ਜ਼ਰੂਰੀ ਸਾਮਾਨ। ਪਰ ਹੁਣ ਇਸ ਵਕਤ ਇਸ ਘਰ ਨੂੰ, ਜਸਪਾਲ ਸਿੰਘ ਜੀ ਨੂੰ ਜ਼ਰੂਰਤ ਹੈ ਕਿ ਇਹਨਾਂ ਦਾ ਜਿਹੜਾ ਘਰ ਹੈ ਉਹ ਥੋੜਾ ਪੱਕਾ ਕੀਤਾ ਜਾਵੇ, ਤਕਰੀਬਨ ਘੱਟੋ ਘੱਟ ਇੱਕ ਕਮਰਾ ਜੋ ਹੈ ਉਹੀ ਤਿਆਰ ਕੀਤਾ ਜਾਵੇ ਤਾਂ ਕਿ ਉਹ ਇਸ ਘਰ 'ਚ, ਆਪਣੇ ਘਰ 'ਚ ਜੋ ਹੈ ਚੈਨ ਦੀ ਨੀਂਦ ਸੋ ਸਕਣ। ਕੈਮਰਾ ਪਰਸਨ ਅਮਨ ਦੇ ਨਾਲ ਮੈਂ ਅਰਸ਼ਦੀਪ ਕੌਰ, DainikSavera, Gurdaspur.